ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿਕਾਰਯੋਗ ਵੀਰੋ, ਪਹੁੰਚੇ ਹਾਂ ਜੀ ਡੇਰਾ ਬਾਬਾ ਨਾਨਕ ਦੇ ਬਿਲਕੁਲ ਲਾਗੇ ਇੱਕ ਦਰਮਿਆਨੀ ਜਿਹੀ ਆਬਾਦੀ ਵਾਲਾ ਪਿੰਡ ਆ ਸ਼ਿਕਾਰ ਮਾਛੀਆਂ। ਸੋ ਇੱਥੇ ਬੜੀ ਛੋਟੀ ਕਿਸਾਨੀ ਨਾਲ ਸੰਬੰਧਿਤ ਆ, ਕਿਸਾਨ ਪਰਿਵਾਰ ਆ, ਪਰ ਤਿੰਨ ਪਰਿਵਾਰ ਇੱਥੇ ਰਹਿੰਦੇ ਆ। ਤਿੰਨ ਪਰਿਵਾਰ ਆ ਛੋਟੇ ਜਿਹੇ ਘਰ 'ਚ ਰਹਿ ਰਹੇ ਆ। ਔਰ ਮੇਰੀ ਗੱਲਬਾਤ ਦੇ ਨਾਲ ਨਾਲ ਤੁਸੀਂ ਇਹਨਾਂ ਦੇ ਢੱਠੇ ਹੋਏ ਮਕਾਨ ਵੀ ਤੁਸੀਂ ਦੇਖ ਰਹੇ ਹੋ। ਸੋ ਬੱਚਿਓ, ਆਹ ਤੁਹਾਡੀਆਂ ਕਿਤਾਬਾਂ ਸਾਰੀਆਂ ਖਰਾਬ ਹੋ ਗਈਆਂ?
ਹਾਂਜੀ।
ਕਿੰਨਾ ਕੁ ਬੇਟੇ ਪਾਣੀ ਸੀਗਾ ਇੱਥੇ?
ਇੱਥੇ ਪਾਣੀ ਬਹੁਤ ਆ ਚੁੱਕਿਆ ਸੀ, ਸਾਡੇ ਕਮਰਿਆਂ ਤੱਕ ਵੜ ਗਿਆ ਸੀ, ਜਿਸ ਦੇ ਕਾਰਨ ਜਿਹੜੇ ਸਾਡੀਆਂ ਬੁੱਕਸ, ਫਰਨੀਚਰ ਵਗੈਰਾ ਸਾਰਾ ਕੁਝ ਹੀ ਖਰਾਬ ਹੋ ਚੁੱਕਾ।
ਤੁਸੀਂ ਕਿੰਨਵੀਂ 'ਚ ਪੜ੍ਹਦੇ ਹੋ?
ਮੈਂ ਪਲੱਸ 1।
ਪਲੱਸ 1 'ਚ। ਤੁਸੀਂ ਬੇਟੇ?
ਮੈਂ 9th।
ਹੁਣ ਆਹ ਤੁਹਾਡੀਆਂ ਕਿਤਾਬਾਂ ਜੇਹੜੀਆਂ ਉਹ ਹੋ ਗਈਆਂ ਇਸ ਤਰ੍ਹਾਂ, ਅਲਮਾਰੀਆਂ ਦੇ ਆ ਦਾਣਿਆਂ ਦੂਣਿਆਂ ਦੇ ਮੈਂ ਦੇਖਿਆ ਰਿਹਾ ਹੀ ਕੱਖ ਨਹੀਂ ਗਾ। ਤੇ ਹੁਣ ਕਿਸ ਤਰ੍ਹਾਂ ਇਹ ਹੋਊਗਾ? ਕੀ ਕਾਰੋਬਾਰ ਕੀ ਆ ਪਰਿਵਾਰ ਦਾ ਤੁਹਾਡੇ ਪਿਤਾ ਜੀ?
ਕਾਰੋਬਾਰ ਬਸ ਖੇਤੀਬਾੜੀ ਦੇ ਸਿਰ ਤੇ ਹੀ। ਮੇਰੇ ਫਾਦਰ ਦੀ ਡੈਥ ਹੋ ਚੁੱਕੀ ਆ।
ਤੁਹਾਡੇ ਫਾਦਰ ਦੀ ਡੈਥ ਹੋ ਗਈ ਆ?
ਹਾਂਜੀ।
ਵਾਹੀ ਕਿੰਨੀ ਕੁ ਆ, ਪੈਲੀ ਕਿੰਨੀ ਕੁ ਆ?
ਕਿੱਲਾ ਕਿੱਲਾ, ਡੇਢ ਡੇਢ ਕਿੱਲਾ ਹੀ ਆ।
ਕਿੱਲਾ ਕਿੱਲਾ ਹੀ ਹੁੰਦਾ?
ਹਾਂਜੀ।
ਤੁਹਾਡੇ ਫਾਦਰ ਸਾਹਿਬ ਕਿੰਨੇ ਭੈਣ ਭਰਾ ਵਾ?
ਥ੍ਰੀ ਬ੍ਰਦਰਸ ਨੇ।
ਸੋ ਠੀਕ ਨਹੀਂ ਲੱਗ ਰਿਹਾ, ਤੁਸੀਂ ਕਿਸਾਨ ਪਰਿਵਾਰ ਨਾਲ, ਭਾਵੇਂ ਥੋੜ੍ਹੀ ਵਾਹੀ ਆ, ਕਿਸ ਤਰ੍ਹਾਂ ਵੀ ਆ। ਮੈਨੂੰ ਲੱਗਦਾ ਵੀ ਇਸ ਘਰ ਦੇ ਵਿੱਚੋਂ ਜਦੋਂ ਕੋਈ ਲਾਗੇ ਸੰਬੰਧਿਤ ਗੁਰਦੁਆਰਾ ਸਾਹਿਬ ਤੋਂ ਕੋਈ, ਹੈ ਨਾ, ਮਹਾਂਪੁਰਸ਼ ਆਉਂਦੇ ਹੋਣੇ ਆ, ਤੇ ਇਸ ਘਰ ਦੇ ਵਿੱਚੋਂ ਤੋੜਿਆਂ ਦੇ ਤੋੜੇ ਜਾਂਦੇ ਹੋਣੇ ਆ। ਤੇ ਕਿੱਦਾਂ ਦਾ ਲੱਗਣ ਡਿਆ ਤੁਹਾਨੂੰ ਕਿ ਅੱਜ ਸੰਗਤ ਅੱਗੇ ਬੇਨਤੀ ਕਰਨੀ ਪੈਣ ਡਈ ਮੇਰੇ ਬੱਚਿਆਂ ਨੂੰ?
ਬਹੁਤ ਮਾੜਾ, ਇਦਾਂ ਦੇ ਅਸੀਂ ਕਦੀ ਫੇਸ ਹੀ ਨਹੀਂ ਪ੍ਰੋਬਲਮ ਕੀਤੀ, ਇਹ ਤਾਂ ਅਸੀਂ ਫਸਟ ਟਾਈਮ ਫੇਸ ਕਰਦੇ ਪਏ ਹਾਂ।
ਔਖਾ ਹੋ ਗਿਆ।
ਹਾਂਜੀ।
ਸੋ ਬਹੁਤੀਆਂ ਗੱਲਾਂ ਮੈਨੂੰ ਕਰਨ ਦੀ ਲੋੜ ਨਹੀਂ ਹੈ ਮੇਰੇ ਵੀਰੋ, ਤੁਸੀਂ ਸਮਝ ਹੀ ਗਏ ਜੇ ਵੀ ਇਹ ਪਰਿਵਾਰ ਆ, ਭਾਵੇਂ ਛੋਟੀ ਕਿਸਾਨੀ ਨਾਲ ਸੰਬੰਧਿਤ ਆ, ਕੋਈ ਵੀ ਇੱਥੇ ਸਵਾਲੀ ਇਹਨਾਂ ਦੇ ਬੂਹੇ ਤੇ ਆਉਂਦਾ ਹੋਊਗਾ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਖਾਲੀ ਮੁੜਦਾ ਹੋਣਾ।
ਹਾਂਜੀ।
ਸੋ ਆਹ ਤੁਸੀਂ ਦੇਖ ਸਕਦੇ ਹੋ, ਆਹ ਘਰ ਜਿਹੜਾ ਵਾ ਹੁਣ ਰਹਿਣ ਯੋਗ ਨਹੀਂ ਗਾ ਰਹਿ ਗਿਆ। ਆਹ ਦੇਖੋ ਕਿਸ ਤਰ੍ਹਾਂ ਮੁੱਗ ਪੈ ਗਿਆ ਵਾ। ਕੱਲਾ ਤੁਸੀਂ ਆਹ ਜਿਹੜੇ ਪੰਜ ਚਾਰ ਬਾਲੇ ਡਿੱਗੇ ਮਹਿਸੂਸ ਨਾ ਕਰਿਓ, ਐਸ ਛੱਤ ਦੇ ਵੀ ਪੱਲੇ ਕੁਛ ਨਹੀਂ ਗਾ ਰਹਿ ਗਿਆ। ਔਰ 6, 6.5 ਫੁੱਟ ਪਾਣੀ ਜਿਹੜਾ ਵਾ ਇਸ ਘਰ ਦੇ ਵਿੱਚ ਜਿਹੜਾ ਵਾ ਉਹ ਹੋ ਗਿਆ ਵਾ। ਆਹ ਦੇਖੋ ਤੁਸੀਂ, ਆਹ ਭਾਈ ਦਿਖਾ ਦਿਓ।
ਭੈਣ ਜੀ, ਨਾ ਮੇਰੀ ਭੈਣ, ਭੈਣ ਜੀ, ਨਾ ਮਨ ਨਾ ਖਰਾਬ ਕਰੋ। ਅਸੀਂ ਵੀ ਤੁਹਾਡੇ ਵਰਗੇ ਹੀ ਆਂ, ਪਰ ਉਹ ਤੇ ਪਰਮੇਸ਼ਰ ਦੇ ਭੇਜੇ ਆਏ ਆਂ। ਸਾਡੀ ਡਿਊਟੀ ਮਾਲਕ ਨੇ ਇੱਦਾਂ ਦੀ ਲਾਤੀ ਆ, ਪਰ ਸੱਚੀ ਜਦੋਂ ਤੁਹਾਡੇ ਵਰਗੇ ਪਰਿਵਾਰਾਂ ਨਾਲ ਅਸੀਂ ਮਿਲ ਕੇ ਜਾਂਦੇ ਆਂ ਤੇ ਰਾਤ ਨੂੰ ਰੋਟੀ ਖਾਣ ਨੂੰ ਸਾਡਾ ਜੀਅ ਨਹੀਂ ਕਰਦਾ। ਤੁਸੀਂ ਮਨ ਨਾ ਖਰਾਬ ਕਰੋ। ਤੁਸੀਂ ਸੰਗਤ ਨੂੰ ਕਰੋ ਬੇਨਤੀ ਤਾਂ ਜੋ ਤੁਹਾਡੀ ਕੋਈ ਬਾਂਹ ਫੜ ਸਕੇ। ਜਿਵੇਂ ਅੱਗੇ ਤੁਸੀਂ ਇੱਕ ਡੋਨਰ ਦਾ, ਮੈਨੂੰ ਲੱਗਦਾ ਇੱਕ ਡੋਨਰ ਦਾ ਭਾਜੀ ਘਰ ਭਿੱਜ ਗਿਆ ਵਾ।
ਹਾਂਜੀ।
ਇੱਥੇ ਗੁਰੂ ਘਰਾਂ 'ਚ ਵੀ ਅਨਾਜ ਜਾਂਦਾ ਹੋਏਗਾ, ਕਿਸੇ ਸਵਾਲੀ ਦਾ ਵੀ ਤੁਸੀਂ ਸਵਾਲ ਪੂਰਾ ਕਰਦੇ ਹੋਵੋਗੇ।
ਹਾਂਜੀ।
ਤੇ ਅੱਜ ਜਿਹੜਾ ਵਾ ਉਹ ਤੁਹਾਡੇ ਸਿਰ ਤੇ ਛੱਤ ਵੀ ਨਹੀਂ।
ਛੱਤ ਵੀ ਡਿੱਗ ਪਈ, ਮਤਲਬ ਕਿ ਉਹ ਵੀ ਆਸ ਨਹੀਂ ਹੈਗੀ, ਮਤਲਬ ਕਿ ਕਿਸ ਤਰ੍ਹਾਂ ਬਣੇਗੀ, ਨਹੀਂ ਬਣੇਗੀ।
ਜਿਹੜੇ ਉਹ ਪਹਿਲਾਂ ਮੈਂ ਬੱਚੀ ਨੂੰ ਸਵਾਲ ਜਵਾਬ ਕਰ ਰਿਹਾ, ਤੁਹਾਡੀ ਬੇਟੀ ਹੈ?
ਹਾਂਜੀ, ਮੇਰੀ ਬੇਟੀ ਸੀ।
ਭਾਈ ਸਾਹਿਬ ਇਸ ਤਰ੍ਹਾਂ ਹੋ ਗਏ?
ਹਾਂਜੀ।
ਕੀ ਗੱਲ ਹੋ ਗਈ ਸੀ?
ਬੇਟੀ ਵੀ ਪੂਰੀ ਹੋ ਗਈ, ਤਾਂ ਵੇਖੋ ਉਹਨਾਂ ਦੀ ਫੋਟੋ ਲੱਗੀ।
ਬੇਟੀ ਤੇ ਨੌਜਵਾਨ ਅਵਸਥਾ ਸੀ, ਕੀ ਗੱਲ ਹੋ ਗਈ ਬੇਟੀ ਨੂੰ?
ਉਹ ਠੀਕ ਨਹੀਂ ਹੈਗੀ।
ਕਰੋਨਾ ਕਾਲ ਦੌਰਾਨ ਬੇਟੀ ਦੀ ਡੈਥ ਹੋ ਗਈ।
ਹਾਂਜੀ।
ਸੋ ਮੈਂ ਇਸ ਤੋਂ ਵੱਧ ਇਸ ਪਰਿਵਾਰ ਨੂੰ ਫੇਸ ਨਹੀਂ ਗਾ ਕਰ ਸਕਦਾ, ਕਿਉਂਕਿ ਅਸੀਂ ਵੀ ਇਨਸਾਨ ਆ। ਵਾਰ-ਵਾਰ ਮੈਂ ਉਹ ਗੱਲਾਂ ਨਾ ਕਰੀ ਜਾਵਾਂ ਕਿ ਪਤਾ ਨਹੀਂ ਰਾਤ ਦੀ ਰੋਟੀ ਸਾਨੂੰ ਕਿੱਦਾਂ ਲੰਘਦੀ ਹੈ ਜਦੋਂ ਇਹੋ ਜਿਹੇ ਪਰਿਵਾਰਾਂ ਨਾਲ ਅਸੀਂ ਰੂਬਰੂ ਹੁੰਦੇ ਹਾਂ। ਸੋ ਚੱਲਦੀ ਵੀਡੀਓ ਦੌਰਾਨ ਤੁਸੀਂ ਇਹਨਾਂ ਦਾ ਅਕਾਊਂਟ ਨੰਬਰ ਦੇਖ ਰਹੇ ਹੋ ਔਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਪ੍ਰਾਪਤ ਕਰ ਸਕਦੇ ਹੋ। ਸੋ ਮੇਰੇ ਵੀਰੋ, ਲੋੜ ਹੈ ਅੱਜ ਪੰਜਾਬ ਨੂੰ ਸਾਂਭਣ ਦੀ। ਜੇ ਪੰਜਾਬ ਅੱਜ ਡੁੱਬ ਗਿਆ, ਵੈਸੇ ਡੁੱਬਣਾ ਨਹੀਂ, ਡੁੱਬ ਨਹੀਂ ਸਕਦਾ ਪੰਜਾਬ, ਕਿਉਂਕਿ ਇਹਦੇ ਜਾਏ ਜਿਹੜੇ ਆ ਉਹ ਅਜੇ ਜੀਂਦੇ ਆ। ਪਰ ਜੇਕਰ ਇਹੋ ਜਿਹੇ ਪਰਿਵਾਰਾਂ ਤੱਕ ਸਾਡੇ ਡੋਨਰ ਵੀਰਾਂ ਨੇ, ਸਹਿਯੋਗੀ ਵੀਰਾਂ ਨੇ, ਦਾਨੀ ਵੀਰਾਂ ਨੇ ਨਾ ਸੰਪਰਕ ਕੀਤਾ, ਤੇ ਮੇਰੇ ਵੀਰੋ, ਜੇ ਅੱਜ ਪੰਜਾਬ ਉੱਜੜ ਗਿਆ, ਪੰਜਾਬ ਖਤਮ ਹੋ ਗਿਆ, ਤੇ ਸਮਝ ਲਓ ਵੀ ਇਸ ਦੇਸ਼ ਦਾ ਵੀ ਜਿਹੜਾ ਵਾ, ਜਿਹਨੂੰ ਤੁਸੀਂ ਭਾਰਤ ਆਂਹਦੇ ਹੋ, ਹਿੰਦੁਸਤਾਨ, ਇਹਦਾ ਵੀ ਨਾਮੋ ਨਿਸ਼ਾਨ ਨਹੀਂ ਰਹਿਣਾ। ਕਿੱਥੇ ਕਿੱਥੇ ਜਾ ਕੇ ਸਾਡੇ ਪੰਜਾਬੀਆਂ ਨੇ ਮੱਲਾਂ ਮਾਰੀਆਂ ਵਾ। ਸੋ ਆਉਣ ਵਾਲੀਆਂ ਪੀੜ੍ਹੀਆਂ ਨੇ ਯਕੀਨ ਨਹੀਂ ਕਰਨਾ ਕਿ ਕਦੀ ਪੰਜਾਬ ਵੀ ਕਿਸੇ ਦੀ ਮਦਦ ਕਰਦਾ ਸੀਗਾ। ਸੋ ਸਾਡੀ ਵਕਾਰ ਦਾ ਸਵਾਲ ਹੈ, ਜੇ ਅਸੀਂ ਆਪਣੇ ਹੀ ਨਾ ਬਚਾਏ ਤੇ ਅਸੀਂ ਹੋਰਾਂ ਦੀ ਕੀ ਮਦਦ ਕਰਨੀ ਆ? ਤੇ ਮੈਂ ਇਸ ਤੋਂ ਵੱਧ ਮੈਂ ਜਿਹੜਾ ਵਾ ਪਰਿਵਾਰ ਨੂੰ ਫੇਸ ਨਹੀਂ ਕਰ ਸਕਦਾ। ਸੋ ਭੈਣ ਜੀ, ਮਨ ਨਹੀਂ ਖਰਾਬ ਕਰਨਾ। ਸੋ ਜਿਹੜਾ ਦੁੱਖ ਹੈ, ਦਰਦ ਹੈ, ਮੈਂ ਜਿਹੜਾ ਵਾ ਉਹ ਹਰ ਜਨ ਜਨ ਤੱਕ ਪੁੱਜਦਾ ਕਰੂੰਗਾ। ਸੋ ਮਾਲਕ ਕਿਰਪਾ ਕਰੇ, ਕੋਈ ਫਰਿਸ਼ਤਾ ਬਣ ਕੇ ਤੁਹਾਡੇ ਤੱਕ ਆਵੇ। ਹਾਂ, ਬਾਕੀ ਮਨ ਨਹੀਂ ਖਰਾਬ ਕਰਨਾ, ਸਵੇਰੇ ਸ਼ਾਮ ਨਿਤਨੇਮ ਕਰਨਾ, ਉਹਦਾ ਸ਼ੁਕਰਾਨਾ ਕਰਨਾ। ਹਾਂ, ਉਹ ਭੇਜੇਗਾ ਕੋਈ ਫਰਿਸ਼ਤਾ। ਸੋ ਕਰਿਓ ਬੇਨਤੀ ਨੂੰ ਪ੍ਰਵਾਨ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।